ਇਹਨੂੰ ਆਪਣਾ ਸਾਰਾ ਮਿਕਸਨ ਕਰਕੇ ਇਹਨੂੰ ਰਗੜਾ ਲਾਉਂਦੇ ਹਾਂ ਜੀ ਅਸੀਂ। ਤਕਰੀਬਨ 45 ਤੋਂ 50 ਮਿੰਟ ਦਾ ਰਗੜਾ ਲੱਗਦਾ ਜੀ, ਅਤੇ ਉਸ ਤੋਂ ਬਾਅਦ ਰਗੜੇ ਤੋਂ ਬਾਅਦ ਅਗਲਾ ਪ੍ਰੋਸੀਜਰ ਤੁਹਾਡੇ ਸਾਹਮਣੇ ਮੈਂ ਕਰੇ ਰਿਹਾ ਇਸ ਟਾਈਮ। ਇਹ ਅਸੀਂ ਸੋਚਿਆ ਕਿ ਲੋਕ ਪੁਰਾਣੀਆਂ ਚੀਜ਼ਾਂ ਨੂੰ ਛੱਡ ਕੇ, ਹੈ ਨਾ ਜੀ, ਕੋਲਡ ਡਰਿੰਕਾਂ ਵੱਲ ਜਾ ਰਹੇ ਨੇ ਅਤੇ ਆਪਣੀ ਸਿਹਤ ਨਾਲ ਖਿਲਵਾੜ ਹੋ ਰਿਹਾ ਸਭ ਦੀ, ਹੈ ਨਾ ਜੀ। ਇਸ ਕਰਕੇ ਕੋਈ ਅੱਛੀ ਚੀਜ਼ ਅਸੀਂ ਲੈ ਕੇ ਆਈਏ ਰਾਜਪੁਰੇ। ਸਾਡੇ ਬਜ਼ੁਰਗ ਬਣਾਉਂਦੇ ਰਹੇ ਨੇ ਅਤੇ ਉਹ ਅਸੀਂ ਸੋਚਿਆ ਉਹਨੂੰ ਅਸੀਂ ਪਬਲਿਕ 'ਚ ਲੈ ਕੇ ਚੱਲੀਏ, ਕਿਉਂਕਿ ਕਿਸੇ ਕੋਲ ਟਾਈਮ ਤਾਂ ਹੁੰਦਾ ਨਹੀਂ ਜੀ ਇੰਨਾ ਘਰੇ ਬਣਾਉਣ ਨੂੰ, ਕਿਉਂਕਿ ਡੇਢ ਡੇਢ ਘੰਟਾ ਲੱਗ ਜਾਂਦਾ ਜੀ ਕੰਪਲੀਟ ਕਰਨ ਵਾਸਤੇ। ਹਾਂ, ਉਹ ਵੀ ਚਲੋ ਆਪਾਂ ਨੌਕਰੀ ਕਰਦੇ ਸੀਗੇ, ਇਹ ਆਪਦਾ ਕੰਮ ਹੈ ਜੀ। ਉਰੇ ਸਾਨੂੰ ਥੋੜ੍ਹਾ ਜ਼ਿਆਦਾ ਕੰਫਰਟੇਬਲ ਫੀਲ ਹੁੰਦਾ ਜੀ ਅਤੇ ਨਾਲੇ ਸੇਵਾ ਕਰਕੇ ਵਧੀਆ ਲੱਗਦਾ ਜੀ।
ਤਾਂ ਇਹ ਕੰਮ ਜਦੋਂ ਤੁਸੀਂ ਸ਼ੁਰੂ ਕੀਤਾ ਤਾਂ ਘਰਦਿਆਂ ਦੀ ਸਲਾਹ ਲਈ ਸੀ, ਯਾਰਾਂ ਦੋਸਤਾਂ ਦੀ ਸਲਾਹ ਲਿੱਤੀ ਸੀ ਜਾਂ ਫਿਰ ਆਪਣੀ ਮਨਮਰਜ਼ੀ ਨਾਲ ਬਹਿ ਗਏ ਸੀਗੇ?
ਇਹਦੇ ਫਾਇਦੇ ਤਾਂ ਇਹੀ ਹੈ ਜੀ, ਇੱਕ ਤਾਂ ਆਪਣਾ ਇਹ ਪੇਟ ਸੈੱਟ ਰੱਖਦੀ ਹੈ ਜੀ, ਠੀਕ ਹੈ ਜੀ, ਪੇਟ ਨੂੰ ਬਹੁਤ ਲਾਹੇਵੰਦ ਕਰਦੀ ਹੈ ਜੀ ਆਪਣਾ, ਅਤੇ ਆਪਣੇ ਠੰਡਕ ਰਹਿੰਦੀ ਹੈ ਇਹਦੇ ਨਾਲ, ਦਿਮਾਗ ਤੇਜ਼ ਹੁੰਦਾ ਹੈ ਜੀ, ਠੀਕ ਹੈ ਜੀ, ਆਪਣੀ ਐਨਰਜੀ ਰਹਿੰਦੀ ਹੈ ਜੀ ਬੋਡੀ 'ਚ। ਇੱਕ ਵਾਰ ਸਵੇਰੇ ਬੰਦਾ ਪੀ ਜੇ ਜੀ, ਸ਼ਾਮ ਤੱਕ ਫਿੱਟ ਰਹਿੰਦਾ ਹੈ ਜੀ। ਅਤੇ ਮੈਨੂੰ ਲੱਗਦਾ ਕਿ ਇਹਨੂੰ ਰੂਟੀਨ 'ਚ ਪੀਣਾ ਚਾਹੀਦਾ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਜੀ ਰੂਟੀਨ 'ਚ ਪੀਣ ਨਾਲ।
ਪਹਿਲੀ ਵਾਰ ਆਏ, ਟਰਾਈ ਕੀਤਾ, ਵਧੀਆ ਲੱਗਾ ਸਾਨੂੰ ਫਿਰ।
ਬਾਕੀ ਮੇਰੇ ਨਾਲ ਦੇ ਆਉਂਦੇ ਸੀ, ਉਹਨਾਂ ਨੇ ਦੱਸਿਆ ਸੀ ਬਾਈ ਆਉਂਦੇ, ਤਾਂ ਮੈਂ ਵੀਰ ਨੂੰ ਵੀ ਦੱਸਿਆ, ਮੈਂ ਚੱਲ ਅੱਜ ਜਾਂਦੇ ਚੈੱਕ ਕਰ ਲੈਂਦੇ ਆਪਾਂ ਵੀ। ਨਾਲ ਦੇ ਮੇਰੇ ਫਰੈਂਡ ਹੋਰ ਵੀ ਆਉਂਦੇ ਨੇ, ਉਹ ਕਹਿੰਦੇ ਨੇ ਵਧੀਆ ਉੱਥੇ ਜਾਏ ਕਰੋ, ਤਾਂ ਅਸੀਂ ਵੀ ਅੱਜ ਤਾਂ ਹੀ ਆਏ ਨੇ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਗਰਮੀ ਤੋਂ ਬਚਣ ਦੇ ਲਈ ਅਸੀਂ ਤਰ੍ਹਾਂ ਤਰ੍ਹਾਂ ਦੀ ਡਰਿੰਕ ਲੈਂਦੇ ਹਾਂ, ਕੋਕ ਪੀਂਦੇ ਹਾਂ, ਗੰਨੇ ਦਾ ਰਸ ਪੀਂਦੇ ਹਾਂ, ਪਰ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚੇ ਹਾਂ ਜਿੱਥੇ ਕਿ ਦੋ ਸਰਦਾਰ ਵੀਰਾਂ ਦੇ ਵੱਲੋਂ ਸ਼ਰਧਾਈ ਬਣਾ ਕੇ ਲੋਕਾਂ ਨੂੰ ਪਿਲਾਈ ਜਾ ਰਹੀ ਹੈ ਤੇ ਕਾਫੀ ਕੰਮ ਜਿਹੜਾ ਹੈ ਲੋਕਾਂ ਦੇ ਵੱਲੋਂ ਪਸੰਦ ਵੀ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਕਿ ਕਿਵੇਂ ਇਹਨਾਂ ਦੇ ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ ਤੇ ਕਿਵੇਂ ਇਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ ਜੀ।
ਸ਼ਰਧਾਈ ਬਣਾਉਣ ਦਾ ਕੰਮ ਕਦੋਂ ਸ਼ੁਰੂ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਸਾਨੂੰ ਹੋ ਗਿਆ ਜੀ ਮਹੀਨਾ ਕੁ ਹੋ ਗਿਆ ਸਾਨੂੰ ਕਰਦਿਆਂ ਨੂੰ ਜੀ। ਹਾਂਜੀ, ਅਤੇ ਦੇਖ ਕੇ ਜਿਵੇਂ ਗਰਮੀ ਪੈ ਰਹੀ ਹੈ ਜੀ, ਪਬਲਿਕ ਆਪਣਾ ਕੋਲਡ ਡਰਿੰਕ ਵੱਲ ਅਤੇ ਆਪਣਾ ਬਣਾਵਟੀ ਚੀਜ਼ਾਂ ਵੱਲ ਜਾ ਰਹੀ ਹੈ, ਹੈ ਨਾ। ਅਸੀਂ ਸੋਚਿਆ ਗੁਰੂ ਮਹਾਰਾਜ ਦੀ ਦਾਤ ਬਖਸ਼ੀ ਹੋਈ ਹੈ, ਇਹ ਆਪਾਂ ਇੱਧਰ ਆਪਣਾ ਦੁਬਾਰੇ ਮੁੜ ਆਪਣੇ ਲੋਕਾਂ ਵਿੱਚ ਇਹਦਾ ਆਪਣਾ ਵਰਤਾਇਆ ਜਾਵੇ ਇਹਨੂੰ। ਹਾਂਜੀ।
ਤਾਂ ਇਸ ਨੂੰ ਤਿਆਰ ਕਰਨ ਦੇ ਲਈ ਤੁਸੀਂ ਕੀ ਕੀ ਇਹਦੇ ਵਿੱਚ ਯੂਜ਼ ਕਰਦੇ ਹੋ ਤੇ ਕਿਵੇਂ ਤਿਆਰ ਕਰਦੇ ਹੋ?
ਇਹਦੇ ਨੂੰ ਤਿਆਰ ਕਰਨ ਵਾਸਤੇ ਜੀ ਆਪਾਂ ਲੈਂਦੇ ਹਾਂ ਬਦਾਮ, ਖਸਖਾਸ, ਕਾਲੀ ਮਿਰਚ, ਛੋਟੀ ਇਲਾਇਚੀ ਅਤੇ ਚਾਰ ਤਰ੍ਹਾਂ ਦੇ ਮਗਜ਼, ਸੌਂਫ ਅਤੇ ਗੁਲਾਬ ਦੇ ਫੁੱਲ, ਠੀਕ ਹੈ ਜੀ। ਅਤੇ ਨਾਲ ਆਪਾਂ ਪਾਉਂਦੇ ਹਾਂ ਆਂਵਲਾ ਕੈਂਡੀ। ਹਾਂਜੀ, ਅਤੇ ਇਹਨੂੰ ਆਪਣਾ ਸਾਰਾ ਮਿਕਸਨ ਕਰਕੇ ਇਹਨੂੰ ਰਗੜਾ ਲਾਉਂਦੇ ਹਾਂ ਜੀ ਅਸੀਂ। ਤਕਰੀਬਨ 45 ਤੋਂ 50 ਮਿੰਟ ਦਾ ਰਗੜਾ ਲੱਗਦਾ ਜੀ। ਅਤੇ ਉਸ ਤੋਂ ਬਾਅਦ ਰਗੜੇ ਤੋਂ ਬਾਅਦ ਅਗਲਾ ਪ੍ਰੋਸੀਜਰ ਤੁਹਾਡੇ ਸਾਹਮਣੇ ਮੈਂ ਕਰੇ ਰਿਹਾ ਇਸ ਟਾਈਮ। ਹਾਂਜੀ ਹਾਂਜੀ।
ਤਾਂ ਮਨ ਦੇ ਵਿੱਚ ਕਿਵੇਂ ਖਿਆਲ ਆਇਆ? ਇਸ ਤੋਂ ਪਹਿਲਾਂ ਕੀ ਕਰਦੇ ਸੀਗੇ?
ਇਸ ਤੋਂ ਪਹਿਲਾਂ ਅਸੀਂ ਕਾਰਪੈਂਟਰ ਦਾ ਕੰਮ ਕਰਦੇ ਸੀਗੇ ਜੀ। ਹਾਂਜੀ, ਕਾਰਪੈਂਟਰ ਦਾ ਕੰਮ ਕਰਦੇ ਕਰਦੇ ਅਸੀਂ ਦੇਖਿਆ ਕਿ ਸਾਨੂੰ ਦੱਸੇ ਕੇ ਹਟੇ ਹਾਂ ਕਿ ਅਸੀਂ ਸੋਚਿਆ ਕਿ ਲੋਕ ਪੁਰਾਣੀਆਂ ਚੀਜ਼ਾਂ ਨੂੰ ਛੱਡ ਕੇ, ਹੈ ਨਾ ਜੀ, ਕੋਲਡ ਡਰਿੰਕਾਂ ਵੱਲ ਜਾ ਰਹੇ ਨੇ ਅਤੇ ਆਪਣੀ ਸਿਹਤ ਨਾਲ ਖਿਲਵਾੜ ਹੋ ਰਿਹਾ ਸਭ ਦੀ, ਹੈ ਨਾ ਜੀ। ਇਸ ਕਰਕੇ ਕੋਈ ਅੱਛੀ ਚੀਜ਼ ਅਸੀਂ ਲੈ ਕੇ ਆਈਏ ਰਾਜਪੁਰੇ 'ਚ। ਹਾਂਜੀ, ਇਸ
ਤਾਂ ਸ਼ਰਦਾਈ ਬਣਾਉਣ ਕਿਵੇਂ ਸਿੱਖੀ ਤੁਸੀਂ, ਕਿੱਥੋਂ ਸਿੱਖੀ?
ਇਹ ਸਿੱਖਣ ਦੀ ਲੋੜ ਨਹੀਂ ਜੀ, ਇਹ ਤਾਂ ਆਪਣੇ ਰੋਮ ਰੋਮ 'ਚ ਰਚੀ ਵੀ ਚੀਜ਼ਾਂ ਜੀ, ਆਪਣਾ ਗੁਰੂ ਮਹਾਰਾਜ ਵੱਲੋਂ ਬਖਸ਼ੀ ਵੀ ਦਾਤਾਂ ਹੈ ਸਾਨੂੰ ਇਹ, ਠੀਕ ਹੈ। ਸਾਡੇ ਘਰੇ ਬਣਦੀ ਰਹੀਆਂ ਨੇ, ਸਾਡੇ ਬਜ਼ੁਰਗ ਬਣਾਉਂਦੇ ਰਹੇ ਨੇ ਅਤੇ ਉਹ ਅਸੀਂ ਸੋਚਿਆ ਉਹਨੂੰ ਅਸੀਂ ਪਬਲਿਕ 'ਚ ਲੈ ਕੇ ਚੱਲੀਏ, ਕਿਉਂਕਿ ਕਿਸੇ ਕੋਲ ਟਾਈਮ ਤਾਂ ਹੁੰਦਾ ਨਹੀਂ ਜੀ ਇੰਨਾ ਘਰੇ ਬਣਾਉਣ ਨੂੰ, ਕਿਉਂਕਿ ਡੇਢ ਡੇਢ ਘੰਟਾ ਲੱਗ ਜਾਂਦਾ ਜੀ ਕੰਪਲੀਟ ਕਰਨ ਵਾਸਤੇ, ਅਤੇ ਕਿਸੇ ਕੋਲ ਇੰਨਾ ਟਾਈਮ ਨਹੀਂ ਗਾ ਹੁੰਦਾ ਜੀ। ਇਸ ਕਰਕੇ ਅਸੀਂ ਇਹ ਲਾਇਆ ਇੱਧਰ ਛੋਟਾ ਜਿਹਾ ਕੰਮ। ਹਾਂਜੀ।
ਤਾਂ ਕਿੱਦਾਂ ਦਾ ਰਿਸਪੌਂਸ ਲੋਕਾਂ ਦਾ ਮਿਲਿਆ ਜਦੋਂ ਤੁਸੀਂ ਇੱਥੇ ਆ ਕੇ ਬੈਠੇ?
ਰਿਸਪੌਂਸ ਬਹੁਤ ਵਧੀਆ ਜੀ, ਸਾਰੇ ਭਰਾ ਖੜ੍ਹੇ ਨੇ ਜੀ, ਇਹਨਾਂ ਦੀ ਸਪੋਰਟ ਹੈ ਜੀ। ਵਧੀਆ ਚੀਜ਼ ਹੈ ਜੀ, ਵਧੀਆ ਚੀਜ਼ ਨੂੰ ਹਰ ਕੋਈ ਚਾਹੁੰਦਾ ਹੀ ਹੈ ਜੀ, ਹੈ ਨਾ ਜੀ, ਕਿ ਅਸੀਂ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੀਏ, ਵਧੀਆ ਚੀਜ਼ਾਂ ਆਪਣਾ ਲਈਏ ਸਿਹਤ ਲਈ, ਹੈ ਨਾ ਜੀ। ਪਹਿਲਾਂ ਹੀ ਜ਼ਹਿਰ ਚੱਲ ਰਿਹਾ ਪੂਰੀ ਆਪਣਾ ਦੁਨੀਆ 'ਚ, ਇਸ ਕਰਕੇ ਹਾਂਜੀ ਰਿਸਪੌਂਸ ਬਹੁਤ ਵਧੀਆ ਜੀ।
ਤਾਂ ਸਵੇਰੇ ਕਿੰਨੇ ਵਜੇ ਆਉਂਦੇ ਹੋ ਤੇ ਫਿਰ ਸ਼ਾਮੀ ਕਿੰਨੇ ਵਜੇ ਘਰ ਜਾਂਦੇ ਹੋ?
ਸਵੇਰੇ ਅਸੀਂ 9 ਵਜੇ ਆ ਜਾਂਦੇ ਹਾਂ ਜੀ ਅਤੇ 6 ਕੁ ਵਜੇ ਅਸੀਂ ਫ੍ਰੀ ਹੋ ਜਾਂਦੇ ਹਾਂ ਤਕਰੀਬਨ। ਹਾਂਜੀ।
ਤਾਂ ਜਦੋਂ ਤੁਸੀਂ ਨੌਕਰੀ ਕਰਦੇ ਸੀਗੇ ਉਹ ਦਿਨ ਵਧੀਆ ਸੀ ਜੇ ਅੱਜ ਵਾਲੇ ਦਿਨ ਵਧੀਆ ਨੇ?
ਨਹੀਂ, ਦਿਨ ਉਹ ਵੀ ਵਧੀਆ ਸੀਗੇ ਜੀ, ਹੈ ਨਾ ਜੀ, ਦਿਨ ਇਹ ਵੀ ਵਧੀਆ ਨੇ। ਹਾਂ, ਉਹ ਵੀ ਚਲੋ ਆਪਾਂ ਨੌਕਰੀ ਕਰਦੇ ਸੀਗੇ, ਇਹ ਆਪ ਦਾ ਕੰਮ ਹੈ ਜੀ। ਉਰੇ ਸਾਨੂੰ ਥੋੜ੍ਹਾ ਜ਼ਿਆਦਾ ਕੰਫਰਟੇਬਲ ਫੀਲ ਹੁੰਦਾ ਜੀ ਅਤੇ ਨਾਲੇ ਸੇਵਾ ਕਰਕੇ ਵਧੀਆ ਲੱਗਦਾ ਜੀ। ਹਾਂਜੀ।
ਤਾਂ ਜਦੋਂ ਤੁਸੀਂ ਨੌਕਰੀ ਕਰਦੇ ਸੀਗੇ, ਤੁਸੀਂ ਕਿਹਾ ਕਿ ਕੰਮ ਦੋਵੇਂ ਵਧੀਆ ਨੇ, ਭਾਵੇਂ ਨੌਕਰੀ ਕਰੋ, ਪਰ ਮੰਨਦੇ ਹੋ ਕਿ ਆਪਣਾ ਕੰਮ ਆਪਣਾ ਹੀ ਹੁੰਦਾ?
ਆਪਣਾ ਕੰਮ ਆਪਣਾ ਜੀ, ਆਪਣਾ ਕੰਮ ਕਰਕੇ ਸੰਤੁਸ਼ਟੀ ਮਿਲਦੀ ਹੈ ਜੀ, ਅਤੇ ਨਾਲ ਚਲੋ ਇਨਕਮ ਦਾ ਸਾਧਨ ਹੈ ਅਤੇ ਨਾਲੇ ਸੇਵਾ ਹੋ ਰਹੀ ਹੈ ਜੀ, ਦੋਨੋਂ ਚੀਜ਼ਾਂ ਜੀ। ਇਹਦੇ 'ਚ ਅੱਛੀ ਚੀਜ਼ਾਂ ਦੇ ਕੇ ਦੇਖੋ ਸਾਡੇ ਦਿਲ ਨੂੰ ਸੰਤੁਸ਼ਟੀ ਹੁੰਦੀ ਹੈ ਜੀ, ਹੈ ਨਾ।
ਅਤੇ ਵੈਸੇ ਹੀ ਅਸੀਂ ਚਾਹੁੰਦੇ ਹਾਂ। ਹਾਂਜੀ।
ਤਾਂ ਇਹ ਕੰਮ ਜਦੋਂ ਤੁਸੀਂ ਸ਼ੁਰੂ ਕੀਤਾ ਤਾਂ ਘਰਦਿਆਂ ਦੀ ਸਲਾਹ ਲਈ ਸੀ, ਯਾਰਾਂ ਦੋਸਤਾਂ ਦੀ ਸਲਾਹ ਲਿੱਤੀ ਸੀ ਜਾਂ ਫਿਰ ਆਪਣੀ ਮਨਮਰਜ਼ੀ ਨਾਲ ਬਹਿ ਗਏ ਸੀਗੇ?
ਇਹ ਅਸੀਂ ਬਸ ਮੈਂ ਅਤੇ ਇਸੇ ਮੇਰਾ ਵੱਡਾ ਵੀਰ ਬਾਈ ਗੁਰਚਰਨ ਜੀ, ਅਸੀਂ ਦੋਵਾਂ ਨੇ ਸਲਾਹ ਕੀਤੀ ਸੀਗੀ। ਹਾਂਜੀ, ਪੇਰੈਂਟਸ ਦੀ ਘਰ ਦੀ ਕਿਸੇ ਦੀ ਸਲਾਹ ਨਹੀਂ ਲਿੱਤੀ ਹੈਗੀ। ਇਹ ਕੰਮ ਕਰਨ ਤੋਂ ਬਾਅਦ ਹੀ ਅਸੀਂ ਦੋਵੇਂ ਭਰਾਵਾਂ ਨੇ ਦੱਸਿਆ ਹੈਗਾ ਆਪਣੇ ਪਰਿਵਾਰ ਨੂੰ। ਹਾਂਜੀ।
ਤਾਂ ਜਦੋਂ ਤੁਸੀਂ ਆਪਣੇ ਘਰੇ ਦੱਸਦੇ ਹੋ, ਉਸ ਤੋਂ ਬਾਅਦ ਪਰਿਵਾਰ ਦਾ ਕੀ ਕਹਿਣਾ ਹੁੰਦਾ ਹੈ?
ਪਰਿਵਾਰ ਦਾ ਕਹਿਣਾ ਠੀਕ ਹੈ ਜੀ, ਉਹ ਕਹਿੰਦੇ ਠੀਕ ਹੈ, ਤੁਸੀਂ ਆਪਣੇ 10 ਨੌਹਾਂ ਦੀ ਕਿਰਤ ਕਰੋ ਜੀ, ਕੁਛ ਵੀ ਕਰੋ, ਵਧੀਆ ਕਰੋ, ਇਮਾਨਦਾਰੀ ਨਾਲ ਕੰਮ ਕਰੋ ਜੀ, ਅਤੇ ਚੋਰੀ ਤੋਂ ਪਰਹੇਜ਼ ਕਰੋ, ਡਾਕੇ ਤੋਂ ਪਰਹੇਜ਼ ਕਰੋ, ਮਿਹਨਤ ਤੋਂ ਕੋਈ ਪਰਹੇਜ਼ ਨਹੀਂ ਜੀ, ਕਿਸੇ ਵੀ ਤਰ੍ਹਾਂ ਦੀ ਮਿਹਨਤ ਕਰੋ। ਹਾਂਜੀ, ਘਰ ਦੇ ਸਾਡੇ ਇਹੀ ਕਹਿੰਦੇ ਨੇ ਕਿ ਮਿਹਨਤ ਕਰਕੇ ਖਾਓ, ਭਾਵੇਂ ਕੁਝ ਵੀ ਕਰੋ ਤੁਸੀਂ। ਹਾਂਜੀ।
ਤਾਂ ਜਦੋਂ ਤੁਸੀਂ ਰਗੜਾ ਲਗਾਉਂਦੇ ਹੋ ਨਾ, ਪਹਿਲੇ ਇੱਕ ਦਿਨ ਮੈਂ ਪਹਿਲਾਂ ਵੀ ਆਈ ਸੀਗੀ, ਉਦੋਂ ਕਹਿੰਦੇ ਸੀਗੇ ਮੁੰਡੇ ਇੱਥੇ ਖੜੇ ਸੀਗੇ, ਉਹ ਕਹਿੰਦੇ ਤੁਸੀਂ ਪਾਠ ਵੀ ਕਰਦੇ ਹੋ, ਇਸ ਕਰਕੇ ਇਹ ਜ਼ਿਆਦਾ ਬੈਨੀਫਿਟ ਹੈ।
ਹਾਂਜੀ, ਗੁਰੂ ਮਹਾਰਾਜ ਦਾ ਵਾਹਿ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਅਸੀਂ 24 ਘੰਟੇ ਸਾਡੇ ਮਨ 'ਚ ਹੈ। ਆਪਾਂ ਉਹਦੇ ਨਾਲ ਗੁਰੂ ਮਹਾਰਾਜ ਦਾ ਦੇਖੋ ਅਸਰ ਪੈਂਦਾ ਹੀ ਹੈ ਜੀ। ਜਦੋਂ ਬਾਣੀ ਦਾ ਆਪਾਂ ਪਾਠ ਕਰਾਂਗੇ ਅਤੇ ਜਾਂ ਸਤਿਨਾਮ ਵਾਹਿਗੁਰੂ ਆਪਾਂ ਆਪਣੇ ਪਰਮਾਤਮਾ ਨੂੰ ਯਾਦ ਕਰਾਂਗੇ, ਸਤਿਗੁਰੂ ਨੂੰ, ਹੈ ਨਾ, ਅਤੇ ਉਹਨਾਂ ਦਾ ਪਿਆਰ ਤਾਂ ਫਿਰ ਵਿੱਚ ਹੁੰਦਾ ਹੀ, ਆਸ਼ੀਰਵਾਦ ਹੁੰਦਾ ਵਿੱਚ ਇਹਨਾਂ ਦੇ। ਹਾਂਜੀ ਹਾਂਜੀ।
ਤਾਂ ਤੁਸੀਂ ਸ਼ਰਦਾਈ ਬਣਾਉਂਦੇ ਹੋ ਹਨਾ, ਤੇ ਜ਼ਿਆਦਾਤਰ ਇਹ ਅੰਮ੍ਰਿਤਸਰ ਵਾਲੀ ਸਾਈਡ ਤੇ ਹੁੰਦੀ ਆ, ਪਰ ਪੰਜਾਬ ਦੇ ਵਿੱਚ ਤੁਸੀਂ ਇਸ ਸਾਈਡ ਤੇ ਵੀ ਬਣਾ ਰਹੇ ਹੋ, ਰਾਜਪੁਰਾ ਦੇ ਵਿੱਚ ਵੀ ਬਣਾ ਰਹੇ ਹੋ ਹਨਾ, ਤੇ ਇਹ ਵਾਲੀ ਹੀ ਜਗ੍ਹਾ ਕਿਉਂ ਚੁਣੀ ਗਈ?
ਇਹ ਠੀਕ ਹੈ ਜੀ, ਆਪਣਾ ਚੌਂਕ ਹੈ, ਮੇਨ ਚੌਂਕ ਹੈ ਜੀ, ਸਾਰੇ ਚਾਰੇ ਪਾਸੇ ਤੋਂ ਇੱਧਰ ਪਬਲਿਕ ਆਉਂਦੀ ਹੈ ਜੀ। ਹਾਂਜੀ, ਖੁੱਲ੍ਹਾ ਓਪਨ ਜਗ੍ਹਾ ਹੈ ਜੀ, ਸਭ ਨੂੰ ਪਤਾ ਲੱਗਦਾ ਜੀ ਕਿ ਉੱਥੇ ਬੈਠੇ ਜੀ ਅਸੀਂ ਕੋਈ ਉਰੇ, ਇਸ ਕਰਕੇ ਇਸ ਜਗ੍ਹਾ ਸਿਲੈਕਟ ਕੀਤੀ ਜੀ ਅਸੀਂ। ਹਾਂਜੀ।
ਤਾਂ ਪੰਜਾਬੀ ਮੁੰਡੇ ਕੁੜੀਆਂ ਜਿਹੜੇ ਨੇ ਨਾ, ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਪਰ ਤੁਸੀਂ ਕਹਿ ਰਹੇ ਹੋ ਕਿ ਜੇ ਹੱਥੀਂ ਕੰਮ ਕੀਤਾ ਜਾਵੇ ਤਾਂ ਇੱਥੇ ਵੀ ਤੁਸੀਂ ਤਰੱਕੀ ਕਰ ਸਕਦੇ ਹੋ ਨਾ। ਤਾਂ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਮੇਰਾ ਸੰਦੇਸ਼ ਇਹੀ ਹੈ ਜੀ, ਆਪਣਾ ਜਿਵੇਂ ਪੰਜਾਬ ਛੱਡ ਕੇ ਆਪਣਾ ਹੈ ਨਾ ਬਾਹਰ ਜਾਣ ਦੀ ਲੋੜ ਤਾਂ ਹੈ ਨਹੀਂ, ਇੱਥੇ ਕੰਮ ਕਰੋ ਜੀ, ਛੋਟਾ ਕਰੋ ਵੱਡਾ ਕਰੋ, ਇੱਥੇ ਸਾਰਾ ਕੁਝ ਹੈਗਾ ਜੀ। ਇੰਨੇ ਪੈਸੇ ਲਾ ਲਾ ਕੇ ਅਸੀਂ ਬਾਹਰ ਜਾਂਦੇ ਹਾਂ ਜੀ, ਹੈ ਨਾ ਜੀ, ਉੱਥੇ ਕੋਈ ਮਾੜੀ ਚੰਗੀ ਗੱਲ ਹੋ ਜੇ, ਇੱਧਰ ਕੋਈ ਮਾੜੀ ਚੰਗੀ ਗੱਲ ਹੋ ਜੇ, ਇੱਕ ਦੂਜੇ ਨੂੰ ਮਿਲਣ ਨੂੰ ਤਰਸੀ ਜਾਂਦੇ ਆ ਜੀ, ਹੈ ਨਾ। ਇਸ ਕਰਕੇ ਅਤੇ ਮੈਨੂੰ ਲੱਗਦਾ ਕਿ ਆਪਣੇ ਘਰ ਦੇ ਕੋਲ ਰਹਿ ਕੇ ਕੰਮ ਕਾਰ ਕਰਨਾ ਚਾਹੀਦਾ ਜੀ। ਹਾਂਜੀ।
ਤਾਂ ਸ਼ਰਦਾਈ ਪੀਣ ਦੇ ਨਾਲ ਕਿਹੜੇ ਕਿਹੜੇ ਫਾਇਦੇ ਸਰੀਰ ਨੂੰ ਹੁੰਦੇ ਨੇ, ਤੁਸੀਂ ਦੱਸੋਗੇ? ਜਿੰਮ ਵਾਲੇ ਬੱਚੇ ਵੀ ਆਉਂਦੇ ਆ ਤੁਹਾਡੇ ਕੋਲ?
ਹਾਂਜੀ, ਬਹੁਤ ਤਰ੍ਹਾਂ ਦੇ ਜਿੰਮ ਵਾਲੇ ਬੱਚੇ ਆਉਂਦੇ ਆ ਜੀ, ਸਾਰੇ ਤਰ੍ਹਾਂ ਦੇ ਆਉਂਦੇ ਆ ਬੱਚੇ ਆਪਣੇ ਕੋਲ। ਅਤੇ ਇਹਦੇ ਫਾਇਦੇ ਤਾਂ ਇਹੀ ਹੈ ਜੀ, ਇੱਕ ਤਾਂ ਆਪਣਾ ਇਹ ਪੇਟ ਸੈੱਟ ਰੱਖਦੀ ਹੈ ਜੀ, ਠੀਕ ਹੈ ਜੀ, ਪੇਟ ਨੂੰ ਬਹੁਤ ਲਾਹੇਵੰਦ ਕਰਦੀ ਹੈ ਜੀ ਆਪਣਾ, ਅਤੇ ਆਪਣੇ ਠੰਡਕ ਰਹਿੰਦੀ ਹੈ ਇਹਦੇ ਨਾਲ, ਦਿਮਾਗ ਤੇਜ਼ ਹੁੰਦਾ ਹੈ ਜੀ, ਠੀਕ ਹੈ ਜੀ, ਆਪਣੀ ਐਨਰਜੀ ਰਹਿੰਦੀ ਹੈ ਜੀ ਬੋਡੀ 'ਚ। ਇੱਕ ਵਾਰ ਸਵੇਰੇ ਬੰਦਾ ਪੀਜੇ ਜੀ, ਸ਼ਾਮ ਤੱਕ ਫਿੱਟ ਰਹਿੰਦਾ ਹੈ ਜੀ। ਅਤੇ ਮੈਨੂੰ ਲੱਗਦਾ ਕਿ ਇਹਨੂੰ ਰੂਟੀਨ 'ਚ ਪੀਣਾ ਚਾਹੀਦਾ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਜੀ ਰੂਟੀਨ 'ਚ ਪੀਣ ਨਾਲ।
ਹਾਂਜੀ।
ਤਾਂ ਜਦੋਂ ਤੁਸੀਂ ਰਗੜਾ ਲਗਾਉਂਦੇ ਹੋ, ਉਸ ਤੋਂ ਬਾਅਦ ਜਿਹੜਾ ਮਟੀਰੀਅਲ ਬਚ ਜਾਂਦਾ, ਜਿਹੜਾ ਤੁਸੀਂ ਹੱਥ ਦੇ ਵਿੱਚ ਇਸ ਵੇਲੇ ਫੜਿਆ ਹੋਇਆ ਹੈ ਨਾ, ਤਾਂ ਉਸ ਦਾ ਕੀ ਕਰਦੇ ਹੋ?
ਇਹ ਸਾਡੇ ਕੋਲੋਂ ਮੁੰਡੇ ਲੈ ਕੇ ਜਾਂਦੇ ਆ ਜੀ। ਹਾਂਜੀ, ਇਹਦਾ ਪਾਊਡਰ ਬਣਾ ਲੈਂਦੇ ਆ, ਸਬਜ਼ੀ ਬਣਾ ਲੈਂਦੇ ਆ ਜੀ, ਅਤੇ ਬਰਫੀ ਵੀ ਬਣ ਜਾਂਦੀ ਹੈ ਇਹਦੀ।
ਜੀ।
ਠੀਕ ਹੈ ਜੀ। ਅਤੇ ਜੇ ਪਹਿਲੀ ਗੱਲ ਤਾਂ ਸਾਰੇ ਸਾਡਾ ਲੱਗੇ ਜਾਂਦਾ, ਜੇ ਕੋਈ ਨਹੀਂ ਲੈ ਕੇ ਜਾਂਦਾ ਅਸੀਂ ਮੱਝਾਂ ਗਾਵਾਂ ਨੂੰ ਪਾ ਦਿੰਦੇ ਹਾਂ ਜੀ, ਅਤੇ ਆਪਣਾ ਪੰਛੀਆਂ ਨੂੰ ਵੀ ਚੋਗਾ ਪਾ ਦਿੰਦੇ ਹਾਂ ਜੀ। ਹਾਂਜੀ ਜੀ।
ਤਾਂ ਇਹ ਵੀਰ ਜੀ ਨੇ ਜਿਹੜੇ ਕਿ ਇੱਥੇ ਸ਼ਰਧਾਈ ਬਣਾਉਂਦੇ ਨੇ, ਸਾਡੇ ਨਾਲ ਹੋਰ ਵੀ ਲੋਕ ਨੇ ਜਿਹੜੇ ਇੱਥੇ ਪੀਣ ਆਏ ਨੇ, ਗੱਲਬਾਤ ਕਰਾਂਗੇ। ਵੀਰੇ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਸ਼ਰਧਾਈ ਪੀਣ ਆਏ ਹੋ, ਪਹਿਲਾਂ ਵੀ ਆਉਂਦੇ ਹੋ?
ਹਾਂਜੀ, ਰੋਜ਼ ਦਾ ਹੀ ਹੈ।
ਜੀ।
ਹਾਂਜੀ।
ਕਿਵੇਂ ਲੱਗਿਆ ਕਿ ਪਹਿਲਾਂ ਤਾਂ ਅੰਮ੍ਰਿਤਸਰ ਵਾਲੀ ਸਾਈਡ ਤੇ ਆਪਣੇ ਰਾਜਪੁਰੇ ਘੱਟ ਸੀਗੀ ਹਨਾ, ਇਹਨਾਂ ਨੇ ਕੰਮ ਸ਼ੁਰੂ ਕੀਤਾ?
ਬਾਈ ਵਧੀਆ, ਬੰਦੇ ਦਾ ਆਪਣਾ ਸਟਾਰਟਅਪ ਹੈ, ਹੋਰ ਕੀ ਚਾਹੀਦਾ।
ਜੀ।
ਅੱਜ ਕੱਲ੍ਹ ਸਟਾਰਟਅਪ ਦਾ ਹੀ 2.5-3 ਲੱਖ ਆ ਰਿਹਾ, ਫਿਰ ਹੋਰ ਇੰਨੇ ਘੱਟ 'ਚ ਸਟਾਰਟਅਪ ਬਣ ਰਿਹਾ, ਹੋਰ ਕੀ ਚਾਹੀਦਾ ਬੰਦੇ ਨੂੰ?
ਜੀ।
ਹੋਰ ਹੈ।
ਜੀ।
ਬਸ।
ਤਾਂ ਤੁਸੀਂ ਕਿੰਨੇ ਵਾਰ ਆਉਂਦੇ ਹੋ ਦਿਨ ਦੇ ਵਿੱਚ?
ਇੱਕ ਵਾਰੀ ਆਨੇ, ਇੱਕ ਹੀ ਨਹੀਂ ਮੁੱਕਦੀ।
ਜੀ। ਤੁਸੀਂ ਕਦੋਂ ਤੋਂ ਆ ਰਹੇ ਹੋ?
ਅਸੀਂ ਵੀ ਇੱਕ ਮੰਥ ਹੋ ਗਿਆ ਸਾਨੂੰ ਬਰੀ।
ਡੇਲੀ ਆਉਂਦੇ ਹੋ?
ਡੇਲੀ ਆਉਂਦੇ ਹਾਂ।
ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਿਆ ਸੀਗਾ ਵੀ ਇੱਥੇ ਸ਼ਰਧਾਈ ਮਿਲਦੀ ਹੈ?
ਪਹਿਲੀ ਵਾਰ ਅਸੀਂ ਇੱਥੇ ਹੀ ਘੁੰਮਦੇ ਰਹਿੰਦੇ ਹਾਂ ਨਾ, ਪਹਿਲੀ ਵਾਰ ਆਏ, ਟਰਾਈ ਕੀਤਾ, ਵਧੀਆ ਲੱਗਾ ਸਾਨੂੰ ਫਿਰ।
ਜੀ।
ਹਾਂਜੀ।
ਤਾਂ ਫਿਰ ਸਿਹਤ ਨੂੰ ਫਾਇਦਾ ਹੋ ਰਿਹਾ?
ਹਾਂਜੀ, ਬਹੁਤ ਫਰਕ ਪੈਂਦਾ।
ਪਹਿਲੇ ਜਦੋਂ ਸ਼ਰਧਾਈ ਨਹੀਂ ਪੀਂਦੇ ਸੀਗੇ, ਉਦੋਂ ਗਰਮੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਕੀ ਕਰਦੇ ਸੀਗੇ?
ਅਸੀਂ ਆਹੀ ਸਟਿੰਗ ਸਟੁੰਗ ਪੀਂਦੇ ਰਹਿੰਦੇ ਸੀ ਬਸ। ਇਹਦੇ ਨਾਲ ਫਾਇਦਾ ਹੁੰਦਾ ਫਿਰ, ਵਧੀਆ ਗੱਲ ਹੈ ਮਤਲਬ।
ਤਾਂ ਵੀਰ ਜੀ, ਸ਼ਰਧਾਈ ਪੀ ਰਹੇ ਹੋ, ਤਾਂ ਪਹਿਲੀ ਵਾਰੀ ਆਏ ਹੋ?
ਮੈਂ ਫਸਟ ਟਾਈਮ ਆਇਆ ਜੀ।
ਜੀ। ਤਾਂ ਟੇਸਟ ਕਰਕੇ ਦੱਸੋਗੇ ਕਿਵੇਂ ਦੀ ਆ?
ਬਹੁਤ ਵਧੀਆ ਜੀ।
ਜੀ।
ਜਿਵੇਂ ਆਪਾਂ ਕੋਲਡ ਡਰਿੰਕ ਵਗੈਰਾ ਪੀਂਦੇ, ਉਹਦੇ ਨਾਲੋਂ ਚੰਗੀ ਆ ਇਹ।
ਜੀ।
ਕਿਉਂਕਿ ਇਹਦੇ ਵਿੱਚ ਬਦਾਮ, ਕਾਜੂ ਬਾਈ ਨੇ ਸਭ ਕੁਝ ਪਾਇਆ ਹੋਇਆ, ਲਿਖਿਆ ਹੋਇਆ ਨੇ।
ਜੀ।
ਮਤਲਬ ਬਹੁਤ ਚੰਗੀ ਚੀਜ਼ ਆ ਆਪਣੀ ਸਿਹਤ ਵਾਸਤੇ, ਠੰਡਿਆਂ ਨਾਲੋਂ ਬੈਸਟ ਹੈ ਜੀ।
ਜੀ।
ਅਸੀਂ ਤਾਂ ਗੁਜ਼ਰ ਰਹੇ ਸੀਗੇ ਇੱਥੋਂ, ਤਾਂ ਸਾਡੀ ਨਜ਼ਰ ਪਈ, ਇਸ ਕਰਕੇ ਅਸੀਂ ਪੀਣ ਆ ਗਏ, ਚਲੋ ਪੀ ਕੇ ਦੇਖਦੇ ਕਿੱਦਾਂ ਦੀ ਹੈ।
ਜੀ। ਤਾਂ ਪਹਿਲਾਂ ਤੁਹਾਨੂੰ ਪਤਾ ਸੀਗਾ ਸ਼ਰਧਾਈ ਦੇ ਕੀ ਕੀ ਫਾਇਦੇ ਹੁੰਦੇ ਨੇ ਸਰੀਰ?
ਨਾ ਜੀ, ਫਾਇਦਾ ਤਾਂ ਸਾਨੂੰ ਕੁਛ ਨਹੀਂ ਪਤਾ। ਇਹ ਤਾਂ ਹੁਣ ਬਾਈ ਨੇ ਲਿਖ ਕੇ ਲਾਇਆ ਤਾਂ ਜਾਣਕਾਰੀ ਲਵਾਂਗੇ ਬਾਈ ਕੀ ਕੁਛ ਆ, ਤਾਂ ਫਿਰ ਅੱਗੇ ਤੋਂ ਡੇਲੀ ਆਇਆ ਕਰਾਂਗੇ ਪੀਣ ਵਾਸਤੇ।
ਜੀ। ਜੀ। ਤੁਸੀਂ ਵੀ ਸ਼ਰਧਾਈ ਲਈ ਹੋਈ ਹੈ ਤੇ ਕਿਵੇਂ ਟੇਸਟ ਕਿਵੇਂ ਲੱਗਿਆ?
ਸੋਹਣਾ ਜੀ, ਸਹੀ ਹੈ ਜੀ, ਬਿਲਕੁਲ।
ਜੀ। ਤਾਂ ਰਾਜਪੁਰਾ ਦੇ ਵਿੱਚ ਜਿਹੜੇ ਹੋਰ ਲੋਕ ਰਹਿੰਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਇੱਥੇ ਵੀਰ ਜੀ ਨੇ ਇਹ ਕੰਮ ਸ਼ੁਰੂ ਕੀਤਾ?
ਹਾਂਜੀ, ਮੈਂ ਤਾਂ ਕਹਿਣਾ ਚਾਹੁੰਦਾ ਵੀ ਸਾਰੇ ਆ ਗਏ, ਕੋਲਡ ਡਰਿੰਕ ਹੋ ਗਏ, ਜਿਹੜੇ ਕੈਮੀਕਲ ਵਾਲੀ ਚੀਜ਼ਾਂ, ਉਹਨਾਂ ਨਾਲੋਂ ਤਾਂ ਇਹ ਚੀਜ਼ ਸਹੀ ਹੈ ਜੀ, ਇਹ ਕਰਨਾ ਚਾਹੀਦਾ ਹੈ।
ਜੀ।
ਬਾਕੀ ਚੀਜ਼ਾਂ ਅਵੋਇਡ ਕਰਨੀ ਚਾਹੀਦੀਆਂ ਨੇ।
ਜੀ।
ਹਾਂਜੀ। ਬਾਕੀ ਮੇਰੇ ਨਾਲ ਦੇ ਆਉਂਦੇ ਸੀ, ਉਹਨਾਂ ਨੇ ਦੱਸਿਆ ਸੀ ਬਾਈ ਆਉਂਦੇ, ਤਾਂ ਮੈਂ ਵੀਰ ਨੂੰ ਵੀ ਦੱਸਿਆ, ਮੈਂ ਚੱਲ ਅੱਜ ਜਾਂਦੇ ਚੈੱਕ ਕਰ ਲੈਂਦੇ ਆਪਾਂ ਵੀ।
ਜੀ।
ਨਾਲ ਦੇ ਮੇਰੇ ਫਰੈਂਡ ਹੋਰ ਵੀ ਆਉਂਦੇ ਨੇ, ਉਹ ਕਹਿੰਦੇ ਨੇ ਵਧੀਆ, ਉੱਥੇ ਜਾਏ ਕਰੋ, ਤਾਂ ਅਸੀਂ ਵੀ ਅੱਜ ਤਾਂ ਹੀ ਆਏ ਨੇ।
ਜੀ। ਜੀ।
ਹਾਂਜੀ।
ਇਸ ਤੋਂ ਪਹਿਲਾਂ ਕਦੇ ਇਹ ਚੀਜ਼ ਟੇਸਟ ਕੀਤੀ ਸੀਗੀ, ਟਰਾਈ ਕੀਤੀ ਸੀ?
ਇੱਕ ਵਾਰੀ ਆਪਾਂ ਅਨੰਦਪੁਰ ਸਾਹਿਬ ਗਏ ਸੀ ਜਦੋਂ ਟਰਾਈ ਕੀਤੀ ਸੀ ਉੱਥੇ।
ਜੀ।
ਹਾਂਜੀ, ਪਰ ਇੱਥੇ ਸਵਾਦ ਹੈ, ਵਧੀਆ ਹੈ ਜੀ ਟੇਸਟ ਬਹੁਤ ਜ਼ਿਆਦਾ।
ਜੀ। ਜੀ, ਫਿਰ ਅੱਗੇ ਕੀ ਸੋਚਦੇ ਵੀ ਜਦੋਂ ਵੀ ਇੱਧਰ ਗੇੜਾ ਲੱਗੂਗਾ ਤੇ ਜ਼ਰੂਰ ਟਰਾਈ ਕਰਿਆ ਕਰੋਗੇ?
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਇੱਥੇ ਆਵਾਂਗੇ ਪੱਕੇ। ਹੁਣ ਤਾਂ ਕੋਈ ਇੱਕ ਵਾਰੀ ਚੀਜ਼ ਵਧੀਆ ਲੱਗਦੀ ਫਿਰ ਤਾਂ ਆਉਂਦਾ ਹੀ ਹੈ ਬੰਦਾ ਜੀ।
ਜੀ, ਨਾਲੇ ਇਹ ਵੀ ਕਹਿੰਦੇ ਨਾ ਕਿ ਇਸ ਨੂੰ ਪੀਣ ਦੇ ਨਾਲ ਸਰੀਰ ਦੇ ਵੀ ਬਹੁਤ ਜ਼ਿਆਦਾ ਸਰੀਰ ਨੂੰ ਫਾਇਦੇ ਮਿਲਦੇ ਨੇ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ, ਕਿਉਂਕਿ ਇਹਦੇ ਵਿੱਚ ਕੁਝ ਮਿਕਸ ਨਹੀਂ ਹੈਗਾ। ਜਿਹੜੀ ਸਰੀਰ ਵਾਸਤੇ ਚੀਜ਼ਾਂ ਚਾਹੀਦੀਆਂ ਨੇ, ਤਾਕਤ ਵਾਲੀ, ਬਦਾਮ ਜਿਵੇਂ ਖਸਖਸ ਸਭ, ਉਹ ਹੈ ਨੇ ਇਹਨਾਂ ਵਿੱਚ, ਉਹਦੇ ਇਹ ਤਾਂ ਵਧੀਆ ਹੀ ਹੈ ਜੀ।
ਵੀਰ ਜੀ, ਸ਼ਰਧਾਈ ਲੈਣ ਪਹੁੰਚੇ ਹੋ, ਪਹਿਲਾਂ ਵੀ ਆਉਂਦੇ ਹੋ?
ਨਹੀਂ ਜੀ, ਅਸੀਂ ਪਹਿਲੀ ਵਾਰ ਆਏ ਹਾਂ ਭੈਣ ਜੀ, ਤੇ ਬੜਾ ਚੰਗਾ ਉਪਰਾਲਾ ਵੀਰਾਂ ਦਾ ਤੇ ਕਾਫੀ ਅੱਛੀ।
ਜੀ। ਜੀ।
ਅਸੀਂ ਤਾਂ ਇਹ ਡਿਸਕਸ ਕਰ ਰਹੇ ਸੀ ਭਾਜੀ ਹੋਰਾਂ ਨਾਲ ਕਿ ਬੱਚਿਆਂ ਨੂੰ ਵੀ ਸਾਨੂੰ ਦੇਣਾ ਚਾਹੀਦਾ ਸੀ। ਈਵਨ ਅਸੀਂ ਭਾਜੀ ਨਾਲ ਡਿਸਕਸ ਕਰ ਰਹੇ ਸੀ ਮੈਂ ਵੀ, ਅਸੀਂ ਇੱਕ ਦਸਤਾਰ ਮੁਕਾਬਲਾ ਜਾਂ ਕਰਾ ਕੇ ਵੀ ਹਟੇ ਹਾਂ ਤੇ ਹੁਣ ਕੈਂਪ ਵੀ ਲਾਉਣ ਜਾ ਰਹੇ ਹਾਂ ਅਗਲੇ ਹਫਤੇ ਤੋਂ ਰਾਜਪੁਰੇ, ਤੇ ਅਸੀਂ ਰਿਫਰੈਸ਼ਮੈਂਟ ਦੇ ਤੌਰ 'ਤੇ ਬੱਚਿਆਂ ਨੂੰ ਰੈਕਮੈਂਡ ਕਰਾਂਗੇ ਤੇ ਸਾਡੇ ਵੱਲੋਂ ਸੇਵਾ ਵੀ ਕੀਤੀ ਜਾਏਗੀ ਤੇ ਬਹੁਤ ਅੱਛਾ ਉਪਰਾਲਾ ਵੀਰ ਜੀ ਹੋਰਾਂ ਦਾ।
ਜੀ। ਜੀ। ਤਾਂ ਕਦੇ ਪਹਿਲਾਂ ਟਰਾਈ ਕੀਤੀ ਹੈ?
ਹਾਂਜੀ, ਅਸੀਂ ਤਾਂ ਆਪ ਤਿਆਰ ਕਰਦੇ ਰਹਿੰਦੇ ਜੀ ਆਪਣੇ ਹੱਥੀਂ, ਪਰ ਇਹ ਵੀਰਾਂ ਨੇ ਜਦੋਂ ਤਿਆਰ ਕੀਤਾ, ਅਸੀਂ ਸੋਚਿਆ ਕਿ ਇੱਥੋਂ ਲੰਘਦੇ ਸੀ ਤੇ ਪੀਤਾ ਜਾਵੇ ਤੇ ਬਹੁਤ ਟੇਸਟੀ ਵੀ ਹੈ। ਤੇ ਸਭ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇੱਥੇ ਵੀਰਾਂ ਕੋਲ ਆਓ, ਆਪਣੇ ਭਰਾ ਨੇ। ਪ੍ਰਵਾਸੀਆਂ ਦੀ ਜਿੰਨੀ ਆਪਾਂ ਹਿਮਾਇਤ ਕਰਦੇ ਹਾਂ ਤੇ ਵੀਰਾਂ ਦਾ ਵੀ ਸਾਡਾ ਮਤਲਬ ਇੱਕ ਸਾਡਾ ਕਹਿ ਲਓ ਫਰਜ਼ ਬਣਦਾ ਸਾਨੂੰ ਇਹਨਾਂ ਕੋਲ ਆ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ, ਬਹੁਤ ਵਧੀਆ।
ਜੀ, ਤਾਂ ਤੁਸੀਂ ਕਿਹਾ ਕਿ ਪਹਿਲੇ ਤੁਸੀਂ ਘਰੇ ਵੀ ਤਿਆਰ ਕਰਦੇ ਸੀਗੇ, ਹੁਣ ਤੁਹਾਨੂੰ ਬਣੀ ਬਣਾਈ ਸ਼ਰਧਾਈ ਮਿਲ ਜੂਗੀ, ਮਿਹਨਤ ਕਰਨ ਦੀ ਲੋੜ ਨਹੀਂ ਪਊਗੀ ਘਰ ਦੇ ਵਿੱਚ, ਹੈ ਨਾ? ਤਾਂ ਵੀਰਾ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਹਾਂ ਜੀ, ਆਪਾਂ ਉਹੀ ਕਹਿ ਰਹੇ ਹਾਂ ਵੀ ਅੱਛਾ ਜਿਹੜਾ ਇਹ ਇਹਨਾਂ ਦਾ ਕਰ ਰਹੇ ਨੇ ਉਪਰਾਲਾ ਵੀਰ ਜੀ ਹੋਰੀ, ਜਿਹੜਾ ਆਪਾਂ ਲਟਰਮ ਸ਼ਟਰਮ ਹੋਰ ਖਾਂਦੇ ਹਾਂ, ਕੋਈ ਬਰਗਰ ਪੀਜ਼ੇ ਖਾਂਦੇ ਹਾਂ ਜਾਂ ਕੋਲਡ ਡਰਿੰਕ ਵਗੈਰਾ ਪੀਂਦੇ ਹਾਂ, ਉਹਦੇ ਨਾਲ ਤਾਂ ਬਹੁਤ ਚੰਗਾ ਜੀ। ਸਾਰਿਆਂ ਨੂੰ ਇਹ ਅਪੀਲ ਹੈ ਵੀ ਇਹਨਾਂ ਕੋਲ ਆਉਣ ਤੇ ਵਧੀਆ ਇਹ ਡਰਿੰਕ ਹੈ, ਲੈਣ ਗਰਮੀ 'ਚ ਵੀ ਚੰਗੀ ਹੈ, ਉੱਦਾਂ ਸਿਹਤ ਲਈ ਵੀ ਚੰਗੀ ਹੈ ਜੀ, ਕੋਈ ਇਹਦਾ ਨੁਕਸਾਨ ਨਹੀਂ ਹੈਗਾ ਜੀ, ਸਭ ਤੋਂ ਵੱਡੀ ਗੱਲ ਇਹ ਹੈ ਜੀ।
ਜੀ।
ਹਾਂਜੀ।
ਤਾਂ ਤੁਹਾਨੂੰ ਕਿਵੇਂ ਲੱਗੀ ਸ਼ਰਦਾਈ?
ਬਹੁਤ ਵਧੀਆ, ਬਹੁਤ ਸਵਾਦ ਸੀਗੀ।
ਜੀ।
ਅਤੇ ਅਸੀਂ ਤਾਂ ਇਹੀ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਆਪਾਂ ਹੁਣ ਕੋਲਡ ਡਰਿੰਕਾਂ ਦਾ ਪਿੱਛਾ ਛੱਡ ਕੇ ਤਾਂ ਸ਼ਰਦਈ ਦੇ ਕੰਸੈਪਟ 'ਤੇ ਆਈਏ, ਤਾਂ ਜੋ ਸਾਡੀ ਔਰ ਸਾਡੇ ਬੱਚਿਆਂ ਦੀ ਸਿਹਤ ਹੈ ਉਹ ਖਰਾਬ ਨਾ ਹੋਵੇ।
ਜੀ। ਜੀ।
ਜ਼ਰੂਰੀ ਅਸੀਂ ਮਲਟੀਨੈਸ਼ਨਲ ਕੰਪਨੀਆਂ ਨੂੰ ਪੈਸੇ ਦੇਣੇ ਆ? ਅਸੀਂ ਆਪਣੇ ਵੀਰਾਂ ਨੂੰ ਸਪੋਰਟ ਕਰਾਂਗੇ ਔਰ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਉਹ ਵੀ ਆਉਣ ਅਤੇ ਇੱਥੇ ਆ ਕੇ ਟੇਸਟ ਕਰਨ, ਬਹੁਤ ਵਧੀਆ ਟੇਸਟ ਹੈ।
ਜੀ। ਜੀ, ਤਾਂ ਤੁਸੀਂ ਪੈਕ ਵੀ ਕਰਵਾਈ ਹੈ, ਕਿਸ ਲਈ ਲੈ ਕੇ ਚੱਲੇ ਹੋ?
ਅੱਜ ਬੱਚੇ ਘਰੇ ਆ ਜੀ ਅਤੇ ਵਾਈਫ ਘਰੇ ਆ, ਉਹਨਾਂ ਵਾਸਤੇ, ਪਰਿਵਾਰ ਵਾਸਤੇ ਲੈ ਕੇ ਚੱਲੇ ਆ।
ਜੀ। ਪਹਿਲਾਂ ਵੀ ਆਏ ਹੋ ਕਦੇ ਇੱਥੇ?
ਨਹੀਂ, ਫਸਟ ਟਾਈਮ ਆਏ ਜੀ।
ਜੀ।
ਉਹ ਵੀ ਅੱਜ ਅਸੀਂ ਲੰਘ ਰਹੇ ਸੀ ਕਿਤੇ, ਦੇਖਿਆ ਵੀ ਇੱਥੇ ਸ਼ਰਦਈ ਦਾ ਚੱਲਦਾ ਸਟਾਲ ਲੱਗਾ ਆ ਅਤੇ ਤਾਂ ਕਰਕੇ ਅਸੀਂ ਆਏ ਵੀ ਚਲੋ ਅੱਜ ਅਸੀਂ ਵੀ ਇੰਜੋਏ ਕਰਕੇ ਦੇਖੀਏ।
ਜੀ। ਜੀ।
ਹਾਂਜੀ, ਕਿਉਂਕਿ ਘਰੇ ਜਦੋਂ ਆਪ ਤਿਆਰ ਕਰਨੀ ਹੁੰਦੀ ਤਾਂ ਬਹੁਤ ਸਮਾਂ ਜਾਂਦਾ ਆ। ਤਾਂ ਚਲੋ ਵਧੀਆ ਗੱਲ ਹੈ, ਵੀਰੇ ਉਹਨਾਂ ਦਾ ਵਧੀਆ ਉਪਰਾਲਾ ਆ, ਕਿਉਂਕਿ ਅੱਧੇ ਬੰਦੇ ਤਾਂ ਇਸੀ ਕਰਕੇ ਨਹੀਂ ਇਹਨੂੰ ਘਰੇ ਬਣਾਉਂਦੇ ਵੀ ਟਾਈਮ ਬਹੁਤ ਲੈਂਦਾ ਹੈ, ਬਹੁਤ ਟਾਈਮ ਲੱਗਦਾ ਇਹਨੂੰ ਬਣਾਉਣ ਲੱਗੇ।
ਹਾਂਜੀ। ਜੀ।
ਤਾਂ ਹੁਣ ਓਨਾ ਟਾਈਮ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਹੀਂ ਕਿਸੇ ਕੋਲ।
ਜੀ।
ਤਾਂ ਵਧੀਆ ਬੰਦਾ ਆਉਂਦੇ ਜਾਂਦੇ ਘੁੰਮਦੇ ਫਿਰਦੇ ਆਪਣਾ ਸੈਰ ਕਰਦੇ, ਆਪਣੇ ਬੱਚਿਆਂ ਨਾਲ ਇੰਜੋਏ ਕਰ ਸਕਦੇ, ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਆ।
ਜੀ।
ਤਾਂ ਹੁਣ ਕਹਿ ਸਕਦੇ ਹਾਂ ਕਿ ਤੁਹਾਡਾ ਟਾਈਮ ਵੀ ਬਚੇਗਾ ਤੇ ਤੁਹਾਡੀ ਸਿਹਤ ਵੀ ਬਣ ਜੂਗੀ।
ਟਾਈਮ ਤਾਂ ਚਲੋ ਜੀ ਜਿਹੜਾ ਬਚਦਾ ਹੈ, ਬਹੁਤ ਵਧੀਆ ਗੱਲ ਹੈ, ਬਟ ਇਹ ਹੈ ਨਾ ਵੀ ਅਸੀਂ ਰੈਡੀ ਟੂ ਈਟ ਦੇ ਆਦੀ ਹੋ ਚੁੱਕੇ ਹਾਂ। ਅਸੀਂ ਕੀ ਆ ਜੀ, ਬਰਗਰ, ਅਸੀਂ ਕੋਲਡ ਡਰਿੰਕ ਦੇ ਮਗਰ ਤਾਂ ਜਾਂਦੇ ਵੀ ਪੈਸੇ ਦਈਓ, ਲੈ ਲੈਂਦੇ ਹਾਂ। ਹੁਣ ਇਹਨੂੰ ਤਿਆਰ ਕਰਨ ਵਾਸਤੇ ਸਮਾਂ ਵੀ ਲੱਗਦਾ ਸੀਗਾ, ਬਟ ਉਹ ਅੱਜ ਸਾਨੂੰ ਇਹ ਰੈਡੀ ਟੂ ਆਪਣੇ ਇੰਜੋਏ ਕਰ ਸਕਦੇ ਇਹਨੂੰ, ਤਾਂ ਵਧੀਆ ਗੱਲ ਹੈ। ਤਾਂ ਕਰਕੇ ਹੀ ਇੱਥੇ ਬੰਦੇ ਇੰਨੇ, ਤੁਸੀਂ ਦੇਖ ਰਹੇ ਹੋ, ਸਾਰੇ ਬੰਦੇ ਇੰਜੋਏ ਕਰ ਰਹੇ ਆ, ਇਸੇ ਕਰਕੇ ਕਰ ਰਹੇ ਆ।
ਜੀ, thank you. ਤਾਂ rajpura ਦੇ ਫੁਹਾਰਾ ਚੌਂਕ ਤੇ ਅਸੀਂ ਖੜੇ ਹਾਂ, ਜਿੱਥੇ ਕਿ ਦੋ ਸਰਦਾਰ ਵੀਰਾਂ ਦੇ ਵੱਲੋਂ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਲੋਕਾਂ ਦਾ ਪਿਆਰ ਵੀ ਇਹਨਾਂ ਨੂੰ ਕਾਫੀ ਮਿਲਦਾ ਹੋਇਆ ਨਜ਼ਰ ਆ ਰਿਹਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ, rajpura।